ਗੁਰਾਇਆ ਫਿਲੌਰ ਦੇ ਵਿਚਕਾਰ ਬਣਿਆ ਔਟੋਮੈਟਿਡ ਡਰਾਈਵਿੰਗ ਟੈਸਟ ਸੈਂਟਰ ਲੋਕਾਂ ਲਈ ਪਰੇਸ਼ਾਨੀ ਦਾ ਸਬੱਬ ਬਣਿਆ ਹੋਇਆ ਹੈ, ਜਿੱਥੇ ਲੋਕ ਆਪਣਾ ਕੰਮ ਕਰਵਾਉਣ ਆਉਂਦੇ ਹਨ ਲੇਕਿਨ ਉਹਨਾਂ ਨੂੰ ਕੋਈ ਨਾ ਕੋਈ ਬਹਾਨਾ ਦੱਸ ਕੇ ਉੱਥੋਂ ਬੇਰੰਗ ਮੋੜ ਦਿੱਤਾ ਜਾਂਦਾ ਹੈ। ਇਸ ਦੀ ਜਾਣਕਾਰੀ ਦਿੰਦੇ ਹੋਏ ਸੰਨੀ ਵਾਸੀ ਬੋਪਾਰਾਏ ਗੁਰਾਇਆ ਨੇ ਦੱਸਿਆ ਕਿ ਉਹ ਵਿਦੇਸ਼ ਤੋਂ ਆਇਆ ਹੈ, ਜਿਸ ਨੇ ਆਪਣਾ ਲਰਨਿੰਗ ਡਰਾਈਵਿੰਗ ਲਾਇਸੈਂਸ ਅਪਲਾਈ ਕਰਨਾ ਹੈ, ਜਿਸ ਲਈ ਉਸਨੇ ਆਪਣੀ ਫਾਈਲ ਫਿਲੌਰ ਤੋਂ ਹਜ਼ਾਰ ਰੁਪਏ ਦੇ ਵਿੱਚ ਤਿਆਰ ਕਰਵਾਈ, ਜਿੱਥੇ ਪਹਿਲਾਂ ਹੀ ਉਸ ਦੀ ਲੁੱਟ ਹੋ ਚੁੱਕੀ ਹੈ ਕਿਉਂਕਿ ਉਸ ਦੀ ਸਰਕਾਰੀ ਫੀਸ ਪੰਜ ਸੌ ਵੀਹ ਦੇ ਕਰੀਬ ਹੈ। ਇਸ ਤੋਂ ਬਾਅਦ ਉਸ ਨੂੰ ਪਹਿਲਾਂ ਸ਼ੁੱਕਰਵਾਰ ਦਾ ਸਮਾਂ ਮਿਲਿਆ। ਜਦ ਉਹ ਟੈਸਟ ਸੈਂਟਰ ਦੇ ਵਿੱਚ ਆਏ ਤਾਂ ਕਾਫੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਉਸ ਨੂੰ ਕਹਿ ਦਿੱਤਾ ਕਿ ਅੱਜ ਬਿਜਲੀ ਦਾ ਕੱਟ ਲੱਗਾ ਹੈ, ਜਿਸ ਕਰਕੇ ਉਹਨਾਂ ਦੀ ਫੋਟੋ ਨਹੀਂ ਹੋ ਸਕਦੀ। ਇਸ ਤੋਂ ਬਾਅਦ ਉਹ ਮੰਗਲਵਾਰ ਦੁਬਾਰਾ ਆਏ ਲੇਕਿਨ ਉਸ ਨੂੰ ਫਿਰ ਵਾਪਸ ਮੋੜ ਦਿੱਤਾ। ਬੁੱਧਵਾਰ ਨੂੰ ਉਹਨਾਂ ਨੂੰ ਫਿਰ ਸਮਾਂ ਦਿੱਤਾ ਗਿਆ। ਜਦੋਂ ਉਹ ਟੈਸਟ ਸੈਂਟਰ ਦੇ ਵਿੱਚ ਆਏ ਤਾਂ ਫਿਰ ਤੋਂ ਉਹਨਾਂ ਨੂੰ ਕਹਿ ਦਿੱਤਾ ਕਿ ਬਿਜਲੀ ਦਾ ਕੱਟ ਹੈ, ਜਿਸ ਕਰਕੇ ਉਹਨਾਂ ਦੀ ਫੋਟੋ ਨਹੀਂ ਹੋ ਸਕਦੀ। ਉਹਨਾਂ ਕਿਹਾ ਕਿ ਤਿੰਨ ਵਾਰ ਤੋਂ ਬਾਅਦ ਅਪਾਇੰਟਮੈਂਟ ਦੁਬਾਰਾ ਲੈਣੀ ਪੈਂਦੀ ਹੈ, ਜਿਸ ਦਾ ਖਰਚਾ ਦੁਬਾਰਾ ਕਰਨਾ ਪੈਂਦਾ ਹੈ। ਉਹਨਾਂ ਕਿਹਾ ਕਿ ਸਰਕਾਰ ਅਤੇ ਸੰਬੰਧਿਤ ਵਿਭਾਗ ਨੂੰ ਇੱਥੇ ਜਨਰੇਟਰ ਜਾਂ ਇਨਵਰਟਰ ਦਾ ਇੰਤਜ਼ਾਮ ਕਰਨਾ ਚਾਹੀਦਾ ਹੈ ਤਾਂ ਜੋ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ।
ਹਾਂਜੀ, ਮੇਰਾ ਨਾਮ ਭਾਈ ਸਨੀ ਆ, ਪਿੰਡ ਬੋਪਾਰਾਏ। ਅਸੀਂ ਆਪਣਾ ਲਰਨਿੰਗ ਅਪਲਾਈ ਕੀਤਾ ਸੀਗਾ। ਇਸ ਟਾਈਮ ਇੱਥੇ ਆਪਣਾ ਅੱਟੀ ਪਿੰਡ ਦੇ ਜਿਹੜੇ ਟੈਸਟ ਆਪਣਾ ਟੈਸਟ ਟਰੈਕ ਬਣੇ ਹੋਏ ਆ, ਉੱਥੇ ਖੜ੍ਹਾ ਆ। ਅਤੇ ਸਾਨੂੰ ਭਾਜੀ ਇੱਥੇ ਅਸੀਂ ਟੈਸਟ ਲਈ ਅਪ- ਆਪਣੇ ਲਰਨਿੰਗ ਦੇ ਲਈ ਅਪਲਾਈ ਕਰਾਇਆ ਫਿਲੌਰ ਤੋਂ, ਠੀਕ ਹੈ ਜੀ। ਉੱਥੇ ਅਸੀਂ ਅਪਲਾਈ ਕਰਾਇਆ, ਅੱਛਾ ਹਜ਼ਾਰ ਰੁਪਇਆ ਦੇ ਕੇ ਫਾਈਲ ਤਿਆਰ ਕਰਾਈ ਆ ਅਤੇ ਇੱਥੇ ਅਸੀਂ ਫੋਟੋ ਕਰਵਾਉਣ ਦੇ ਲਈ ਆਉਂਦੇ ਹਾਂ ਭਾਜੀ। ਜਿਹੜਾ ਆਪਣਾ ਇੱਥੇ ਟੈਸਟ ਟਰੈਕ ਤੁਸੀਂ ਦੇਖਦੇ ਆ, ਇੱਥੇ ਅਸੀਂ ਖੜ੍ਹੇ ਹਾਂ, ਮੇਰੇ ਨਾਲ ਹੋਰ ਵੀ ਮੁੰਡੇ, ਜਿੱਦਾਂ ਅਸੀਂ ਰੋਜ਼ ਗੇੜੇ ਮਾਰਦੇ ਹਾਂ। ਜਦੋਂ ਵੀ ਇੱਥੇ ਆਉਂਦੇ ਸਾਨੂੰ ਇਹ ਕਹਿੰਦੇ ਵੀ ਇੱਥੇ ਲਾਈਟ ਹੈ ਨਹੀਂ। ਇੱਥੇ ਭਾਜੀ ਮੈਂ ਤੀਜੀ ਵਾਰੀ ਆਇਆ ਹੁਣ। ਇਹ ਅੱਜ ਇਹ ਕਹਿੰਦੇ ਖਾਲੀ ਫਰਾਈਡੇ ਨੂੰ ਪ੍ਰੋਬਲਮ ਹੁੰਦੀ ਆ, ਸੌਰੀ ਬੁੱਧਵਾਰ ਨੂੰ ਪ੍ਰੋਬਲਮ ਆ, ਵੀ ਬੁੱਧਵਾਰ ਦਾ ਕੱਟ ਹੁੰਦਾ। ਮੈਂ ਭਾਜੀ ਮੰਗਲਵਾਰ ਵੀ ਆ ਕੇ ਦੇਖ ਲਿਆ, ਸ਼ੁੱਕਰਵਾਰ ਮੇਰੇ ਕੋਲ ਅਪਾਇੰਟਮੈਂਟਾਂ ਪਈਆਂ, ਤੀਜੀ ਅਪਾਇੰਟਮੈਂਟ ਜਿੱਥੋਂ ਅਸੀਂ ਹਜ਼ਾਰ ਰੁਪਇਆ ਦੇ ਕੇ ਫਾਈਲ ਤਿਆਰ ਕਰਾਈ ਆ, ਉਹ ਸਾਨੂੰ ਕਹਿੰਦੇ ਵੀ ਖਾਲੀ ਤਿੰਨ ਅਪਾਇੰਟਮੈਂਟ ਅਸੀਂ ਦੇਣੀਆਂ ਆ, ਤੀਜੀ ਤੋਂ ਬਾਅਦ ਤੁਹਾਡੀ ਦੁਬਾਰਾ ਫੇਰ ਹਜ਼ਾਰ ਰੁਪਇਆ ਲਾ ਕੇ ਫਾਈਲ ਤਿਆਰ ਕਰਾਉਣੀ। ਜਿਹੜੇ ਇੱਥੇ ਬੈਠੇ ਆਪਣੇ ਮੁਲਾਜ਼ਮ ਆ, ਤਾਂ ਉਹ ਸਾਨੂੰ ਕਹਿੰਦੇ ਵੀ ਸਾਡੀ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਤੁਸੀਂ ਜਾਓ ਐਸ ਐਮ ਦਫ਼ਤਰ ਸ਼ਿਕਾਇਤ ਕਰੋ ਜਾਂ ਕੁਛ, ਭਾਜੀ ਇੱਥੇ ਕਨੈਕਸ਼ਨ ਨਹੀਂ ਹੈਗਾ। ਵੀ ਇਹਦਾ ਕੌਣ ਕੀ ਜ਼ਿੰਮੇਵਾਰ ਹੈ? ਅਸੀਂ ਖੱਜਲ ਹੁੰਦੇ ਹਾਂ, ਰੋਜ਼ ਆਉਂਦੇ ਹਾਂ ਟਾਈਮ ਕੱਢ ਕੇ ਆਪਣਾ, ਪਹਿਲਾਂ ਗੁਰਾਇਆਂ ਤੋਂ ਫਿਲੌਰ ਨੂੰ ਜਾਂਦੇ ਹਾਂ, ਫਿਲੌਰ ਤੋਂ ਫਾਈਲ ਫੜ ਕੇ ਇੱਥੇ ਆਉਂਦੇ ਹਾਂ, ਇੱਥੋਂ ਆਉਂਦੇ ਹਾਂ ਤਾਂ ਇਹ ਸਾਨੂੰ ਕਹਿੰਦੇ ਲਾਈਟ ਹੈ ਨਹੀਂ, ਸਾਡੀ ਅਪਾਇੰਟਮੈਂਟ ਕੈਂਸਲ ਹੋ ਜਾਂਦੀ ਆ। ਫਿਰ ਦੁਬਾਰਾ ਫ ਫਿਲੌਰ ਜਾ ਕੇ ਆਪਣੀ ਫਾਈਲ ਦਿੰਦੇ ਹਾਂ, ਉਹ ਸਾਨੂੰ ਫਿਰ ਗਾਂਹ ਦੀ ਕੋਈ ਅਪਾਇੰਟਮੈਂਟ ਲੈ ਕੇ ਦਿੰਦੇ ਆ। ਫਿਰ ਤੀਜੇ ਦਿਨ ਦੂਜੇ ਦਿਨ ਫਿਰ ਗੁਰਾਇਆਂ ਤੋਂ ਫਿਲੌਰ ਜਾਂਦੇ, ਫਿਲੌਰ ਤੋਂ ਫਿਰ ਇੱਥੇ ਆਉਂਦੇ, ਇੱਥੇ ਆ ਕੇ ਫਿਰ ਸਾਡੀ ਅਪਾਇੰਟਮੈਂਟ ਕੈਂਸਲ ਹੁੰਦੀ ਆ। ਇਹਦਾ ਕੀ ਜੋ ਕੌਣ ਜ਼ਿੰਮੇਵਾਰ ਆ, ਸਾਡਾ ਇਹ ਹੱਲ ਕੀਤਾ ਜਾਵੇ। ਇੱਥੇ ਬਿਜਲੀ ਦੀ ਕੀ ਪ੍ਰੋਬਲਮ, ਜਨਰੇਟਰ ਦੀ ਪ੍ਰੋਬਲਮ ਹੁਣ ਸਾਡੀ ਤਾਂ ਹੈ ਨਹੀਂ।
ਠੀਕ ਹੈ ਜੀ, ਅਸੀਂ ਆਪਣੇ ਹਜ਼ਾਰ ਰੁਪਈਆ ਦੇ ਕੇ ਆਪਣਾ ਜੋ ਫਾਈਲ ਦਾ ਖਰਚਾ ਉਹ ਭਰ ਕੇ ਇੱਥੇ ਆਪਣਾ ਕੰਮ ਕਰਾਉਣ ਆਉਂਦੇ ਹਾਂ। ਬੁੱਧਵਾਰ ਵੀ ਦੇਖ ਲਿਆ, ਸ਼ੁੱਕਰਵਾਰ ਵੀ ਦੇਖ ਲਿਆ, ਮੰਗਲਵਾਰ ਵੀ। ਜਦੋਂ ਵੀ ਇੱਥੇ ਆਉਂਦੇ, ਇੱਥੇ ਲਾਈਟ ਦੀ ਪ੍ਰੋਬਲਮ। ਜਿਹੜੇ ਬੰਦੇ ਮੂਹਰੇ ਇਹਨਾਂ ਦੇ ਜੋ ਸੀਨੀਅਰ ਬੈਠੇ ਹੋਏ ਆ, ਉਹ ਸਾਨੂੰ ਕਹਿੰਦੇ ਸਾਨੂੰ ਨਹੀਂ ਪ੍ਰੋਬਲਮ, ਸਾਡਾ ਨਹੀਂ ਪਤਾ, ਤੁਸੀਂ ਜਾ ਕੇ ਐਸ ਡੀ ਐਮ ਦਫ਼ਤਰ ਉੱਥੇ ਧਰਨਾ ਦਿਓ, ਫਲਾਨਾ ਦਿਓ। ਸਾਡੇ ਕੋਲ ਭਾਈ ਇੰਨਾ ਟਾਈਮ ਤਾਂ ਨਹੀਂ ਹੈਗਾ, ਇਹਦਾ ਹੱਲ ਦੇਖੋ ਕੀ ਆ।
ਇਸ ਸੰਬੰਧੀ ਜਦ ਟੈਸਟ ਸੈਂਟਰ ਦੇ ਸੁਪਰਵਾਈਜ਼ਰ ਪਰਮਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਦੇ ਡਰਾਈਵਿੰਗ ਸੈਂਟਰ ਦੀ ਬਿਜਲੀ ਦੀ ਸਪਲਾਈ ਗੁਰਾਇਆਂ ਤੋਂ ਆਉਂਦੀ ਹੈ। ਬੁੱਧਵਾਰ ਨੂੰ ਰਿਪੇਅਰ ਦਾ ਕੰਮ ਚੱਲਦਾ ਹੋਣ ਕਰਕੇ ਬਿਜਲੀ ਦੀ ਸਪਲਾਈ ਬੰਦ ਹੈ, ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ। ਜਦ ਉਹਨਾਂ ਤੋਂ ਜਨਰੇਟਰ ਜਾਂ ਇਨਵਰਟਰ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਜਨਰੇਟਰ ਉਹਨਾਂ ਦੇ ਲੱਗਾ ਨਹੀਂ, ਇਨਵਰਟਰ ਪਿਛਲੇ ਮਹੀਨੇ ਬਿਜਲੀ ਪੈਣ ਕਰਕੇ ਖਰਾਬ ਹੋ ਗਿਆ, ਜਿਸ ਨੂੰ ਠੀਕ ਕਰਵਾਉਣ ਲਈ ਕਿਹਾ ਹੈ।
ਮੇਰਾ ਪਰਮਿੰਦਰ ਸਿੰਘ ਜੀ, ਐਜ਼ ਅ ਸੁਪਰਵਾਈਜ਼ਰ ਹਾਂ ਜੀ। ਗੇੜੇ ਸਰ ਇੱਦਾਂ ਜੀ, ਉਹਨਾਂ ਦੀ ਬਿਜਲੀ ਦੇ ਕੱਟ ਕਰਕੇ ਥੋੜ੍ਹੀ ਪ੍ਰੋਬਲਮ ਆ ਰਹੀ ਹੈ। ਬਿਜਲੀ ਦੇ ਕੱਟ, ਸਾਡੀ ਬਿਜਲੀ ਆਉਂਦੀ ਜੀ ਗੁਰਾਇਆਂ ਤੋਂ, ਅਤੇ ਉਹਨਾਂ ਨੇ ਅਖਬਾਰ 'ਚ ਵੀ ਦਿੱਤਾ ਹੋਇਆ ਕਿ ਇੱਕ ਤਰੀਕ, ਛੇ ਤਰੀਕ, ਨੌ ਤਰੀਕ ਅਤੇ ਤੇਰ੍ਹਾਂ ਤਰੀਕ ਦੇ ਕੱਟ ਆ ਜੀ। ਉੱਧਰ ਕੋਈ ਗੁਰਾਇਆਂ ਦੇ ਵਿੱਚ ਲਾਈਨਾਂ ਵਗੈਰਾ ਚੇਂਜ ਕਰਦੇ ਪਏ, ਜਿਹਦੇ ਕਰਕੇ ਲਾਈਟ ਨਹੀਂ ਆ ਰਹੀ, ਕੱਟ ਲੱਗਾ। ਜਨਰੇਟਰ ਦਾ ਪ੍ਰਬੰਧ ਪਹਿਲਾਂ ਸ਼ੁਰੂ ਤੋਂ ਹੀ ਹੈ ਨਹੀਂ। ਇਨਵਰਟਰ ਦਾ ਹੈਗਾ ਆ, ਪਰ ਹਾਲੇ ਉਹ ਥੋੜ੍ਹਾ ਵਰਕਿੰਗ 'ਚ ਨਹੀਂ ਹੈਗਾ, ਕਿਉਂਕਿ ਥੋੜ੍ਹੀ ਦੇਰ ਪਹਿਲਾਂ ਵੀ ਉੱਥੇ ਬਿਜਲੀ ਪਈ ਸੀ, ਉਹਦੇ ਕਰਕੇ ਥੋੜ੍ਹਾ ਪ੍ਰੋਬਲਮ ਕਰਕੇ ਅੰਡਰਗਰਾਊਂਡ ਤਾਰਾਂ ਸੜੀਆਂ ਹੋਈਆਂ। ਰਿਪੇਅਰ ਸਰ ਸਾਰੇ ਕੋਟੇਸ਼ਨ ਭੇਜੀ ਹੋਈ ਆ ਉੱਪਰ, ਜਦੋਂ ਕਲੀਅਰ ਹੁੰਦੀ ਹੈ ਤਾਂ ਨਾਲ ਦੀ ਨਾਲ ਹੋ ਜਾਊਗੀ, ਦੋ ਤਿੰਨ ਦਿਨਾਂ ਤੱਕ ਹੋ ਜਾਊਗੀ।
ਹੁਣ ਦੇਖਣਾ ਹੋਵੇਗਾ ਕਿ ਔਟੋਮੈਟਿਡ ਡਰਾਈਵਿੰਗ ਟੈਸਟ ਸੈਂਟਰ ਵਿੱਚ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਜਾਂ ਸਰਕਾਰ ਵੱਲੋਂ ਜਨਰੇਟਰ ਦਾ ਪ੍ਰਬੰਧ ਕੀਤਾ ਜਾਂਦਾ ਹੈ ਜਾਂ ਫਿਰ ਇਸੇ ਤਰ੍ਹਾਂ ਬਿਜਲੀ ਦੇ ਕੱਟ ਨਾਲ ਲੋਕਾਂ ਨੂੰ ਪਰੇਸ਼ਾਨੀਆਂ ਦੇ ਰੂਬਰੂ ਹੋਣਾ ਪਵੇਗਾ। ਗੁਰਾਇਆਂ ਤੋਂ ਰਾਹੁਲ ਸ਼ਰਮਾ ਦੀ ਰਿਪੋਰਟ।